ਮੋਰੇ ਜਿਨ੍ਹਾਂ ਨੇ ਕੀ ਵੋਟਾਂ ਸਾਡੇ ਕੋਲੋਂ ਇਹ ਕਹਿ ਕੇ ਮੰਗੀਆਂ ਕਿ ਅਸੀਂ ਆਮ ਆਦਮੀ ਆ ਅੱਜ ਤੁਹਾਡੇ ਨੂੰ ਰੋਟੀ ਸਾਨੂੰ ਸਾਰੇ ਨੂੰ ਚਾਹੀਦੀ ਹੈ ਕਿ ਜੇ ਸਾਨੂੰ ਪ੍ਰਮਾਤਮਾ ਨੇ ਸਾਰਿਆਂ ਲਾਇਆ ਇਹ ਨਹੀਂ ਕਿ 58-58 ਸਾਲ ਤੱਕ ਸੋਸ਼ਣ ਕਰਕੇ ਸਾਡੀਆਂ ਸੰਸਿ ਲੈ ਕੇ 58 ਸਾਲ ਤੋਂ ਬਾਅਦ ਸਾਨੂੰ ਤੁਸੀਂ ਇੱਕ 2000 3000 ਰੁਪਏ ਲollipops ਲੈ ਕੇ ਘਰਾਂ ਨੂੰ ਵਾਪਸ ਦੇ ਦਿਓ ਉਹ ਗੱਲ ਹੀ ਹੋਣੀ ਉਹ ਤੱਕ ਨਹੀਂ ਚੱਲਣਾ ਤੇ ਇਹ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਲੋਕਾਂ ਨਾਲ ਕਰਦੀਆਂ ਆਂਦੀਆਂ ਗੱਲਾਂ-ਵੱਟਾਂ, ਮੁਲਾਜ਼ਮਾਂ ਨਾਲ ਕਰਦੇ ਧੱਗੇ ਕਰਦੀਆਂ ਆਂਦੀਆਂ ਮੈਂ ਉਹਨਾਂ ਤੋਂ ਹਟ ਕੇ ਰਾਜ ਚਲਾਵਾਂਗਾ। ਪਰantu ਤੁਹਾਡੇ ਸਾਹਮਣੇ ਆ ਇਹ ਵੀ ਰਿਕਾਰਡ ਬਣ ਗਿਆ ਕਿ ਕੋਈ ਮੁੱਖ ਵਕਤੀ ਜਿਵੇਂ ਭਗਵੰਤ ਸਿੰਘ ਜੀ ਮੈਂ ਆਹ ਰਿਕਾਰਡ ਬੋਲਦਾ ਆਹ ਰਿਕਾਰਡ ਬੋਲਦਾ ਉਹਨੇ ਕਿਹ ਗੇਰ ਕਾਗੜਾ ਬਣਾਤਾ ਪਈ 8 ਵਾਰੀ ਲਗਾਤਾਰ ਮੀਟਿੰਗਾਂ ਤੋਂ ਭੱਜਣਾ ਬਲਦਕਾਰ ਹੋ ਗਿਆ। ਜੇ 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 ਆਵਾਜ਼ ਕੋਣ ਦੀ ਕੈਂਪ ਦੀ ਜਿਹੜੇ ਪੋੜਾ ਕੋਣ ਦੀ ਕਹਿਣਾ ਚਾਹਾਂਗੇ ਜੇ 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 ਉਹਨਾਂ ਨੇ ਤਪੰਤ ਸਾਹਿਬ ਅੱਜ ਵਧਾਈ ਦੇਣ ਦਾ ਮੌਕਾ ਨਹੀਂ ਹੈਗਾ ਅੱਜ ਵੀ ਆਪਣੇ ਹੱਥ ਲੈਣ ਆਇਆ ਕਿਉਂਕਿ ਸਾਨੂੰ ਪਹਿਲਾਂ ਹੀ ਕਹੇ ਸੀ ਤੁਹਾਡੇ ਮੰਤਰੀਪੰਥ ਤੋਂ ਕਿਹਾ ਗਿਆ ਜੀ ਵੀ ਪੰਜਾਬ ਦੇ ਕੈਬਨਟ ਮੰਤਰੀਆਂ ਨੂੰ ਦੱਟਵਾਵਾ ਘਰੋ ਕਰਨਾ ਆਪਣੀ ਮੰਗ ਦੇ ਲਈ ਸਤੂ ਰੌਕਟ ਜੱਗ ਦੇੰਬਾ हट ਗਿਆ ਉਹ ਪਵੰਨੀ ਕਿਹੜੀ ਕਰਦਾ ਹਟਿਆ ਵਾਰੀ ਖੜੇ ਕਿਹਦੀ ਬੱਤ ਕਿਹੜੀ ਆਣੀ ਆ ਕੋਈ ਪਵਾਨੇ ਹਸਾਂ ਕਿਤੇ ਲਈ ਜਿਹੀ ਮਾਲਵਾ ਦੀ ਮੰਗਿਆ ਇਹਨੂੰ ਸਹਿਤ ਧਾਫੇ ਹੱਲ ਕਰਨ ਦੀ ਬੋਝੇ ਕਰੋ ਜਿਵੇਂ ਬੜੀ-ਬੜੀ ਮੰਗਿਆ ਬਾਕੀ ਮੰਤਰੀ ਸਾਹਿਬ ਭارتی ਸਾਹਿਬ ਜਦੈ ਕੀ ਤਾਂ ਸਹੀ ਜਦੋਂ ਜੀ ਹਲੇ ਐਮਡ ਇਲੈਕਸ਼ਨ ਆਉਣੀ ਸੀ ਤੁਹਾਡੇ ਕੈਂਡੀਡੇਟ ਦਾ ਨਾਮ ਨੇ ਨਾਉ ਬਣਾ ਸੀ ਜੀ ਬਾਕਮਤ ਮਨਾਰਾ ਜੁੜੇ ਬਦਿਆਂ ਗੱਲਬਾਤ ਕਰਦੇ ਸੀਗੇ ਜੀ ਸਾਡੇ ਲਾਗੇ ਵਿੱਚ ਹੀ ਐਸੀ 80 ਤੇ 50 ਤੋਂ ਵੱਧ ਬੰਦੇ ਇਕੱਠੇ ਹੋ ਗਏ ਬਾਕਮਤ ਜਦਿਲ ਦੀਆਂ ਬ੍ਰੋਮ ਹੋ ਜਾਂਦੀ ਜੀ ਜਿਹੜੀ ਬਣੋਂ ਪੁਰਾਣੀ ਪੈਨਸ਼ਨ ਤੋਂ ਟੱਕਰਾਉ ਕੀਤਾ ਕੀ ਮੰਗਦਾ ਮੈਂ ਸਵੇਰ ਕਨਵੀਨਰ ਜਸਵੀਰ ਤਲਵਾੜਾ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹਨਾਂ ਦੇ ਘਰਾਵਾਲੇ ਉਹ ਜਿੰਨੇ ਐਨਪੀਐਸ ਮੁਲਾਜ਼ਮ ਨੇ ਉਹ ਇਵੇਂ ਕਾਫਲੇ ਬਣ ਕੇ ਵੱਧ ਰਹੇ ਆ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਿੱਤ ਮੰਤਰੀ ਜੀ ਨੇ ਬਹਿ ਕੇ ਵਾਅਦਾ ਕੀਤਾ ਸੀ ਸਟੇਜਾਂ ਤੋਂ ਵੀ ਐਲਾਨ ਕੀਤਾ ਸੀਗਾ ਮੁੱਖ ਮੰਤਰੀ ਜੀ ਨੇ ਵੀ ਕੀਤਾ ਸੀ ਵੀ ਸਾਡੀ ਸਰਕਾਰ ਬਣਦਿਆਂ ਹੀ ਕੈਬਨਿਟ ਦੀ ਪਹਿਲੀ ਮੀਟਿੰਗ ਵਿੱਚ ਜਿਹੜੀ ਆ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਬੜੇ ਅਫਸੋਸ ਨਾਲ ਔਰ ਦੁੱਖ ਨਾਲ ਕਹਿਣਾ ਪੈ ਰਿਹਾ ਸਰਕਾਰ ਬਣੀ ਨੂੰ 22 ਸਾਲ ਹੋ ਚੁੱਕੇ ਆ ਪਰ ਅਜੇ ਵੀ ਪੰਜਾਬ ਦੇ 2 ਲੱਖ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਨਸੀਬ ਨਹੀਂ ਹੋਈ ਉਲਟਾ ਸਾਨੂੰ ਲਾਰੇ ਤੇ ਲਾਰੇ ਡੰਗ ਟਪਾਉ ਨੀਤੀ ਰਾਹੀਂ ਟਾਈਮ ਪਾਸ ਕੀਤਾ ਜਾ ਰਿਹਾ 2 ਸਾਲ ਪਹਿਲਾਂ ਜਿਹੜਾ ਏ ਇੱਕ ਨੋਟੀਫਿਕੇਸ਼ਨ ਲੰਗੜਾ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੇ ਤਹਿਤ ਪੰਜਾਬ ਦੇ ਇੱਕ ਵੀ ਕਰਮਚਾਰੀ ਨੂੰ ਓਪੀਐਸ ਦਾ ਲਾਭ ਨਹੀਂ ਮਿਲਿਆ ਇੱਥੇ ਸਾਨੂੰ ਸਾਫ ਝਲਕਦਾ ਵੀ ਜਿਹੜੇ ਮੁੱਖ ਮੰਤਰੀ ਜੀ ਹੈ ਇੱਕ ਪਾਸੇ ਹਰਿਆਣੇ ਦੀਆਂ ਚੋਣਾਂ 'ਚ ਜਾਂ ਹਿਮਾਚਲ ਜਾਂ ਗੁਜਰਾਤ ਦੀਆਂ ਚੋਣਾਂ 'ਚ ਕਹਿ ਰਹੇ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਹੈ ਪੰਜਾਬ 'ਚ ਬਹਾਲ ਕਰਤੀ ਮੈਂ ਸਮਝਦਾ ਉਹ ਮੁੱਖ ਮੰਤਰੀ ਉਸ ਵੇਲੇ ਮੁੱਖ ਮੰਤਰੀ ਜੀ ਸਾਡੇ ਜ਼ਖਮਾਂ ਤੇ ਲੂਣ ਛਿੜਕਦੇ ਆ ਵੀ ਉਧਰ ਝੂਠ ਬੋਲਦੇ ਆ ਔਰ ਪੰਜਾਬ 'ਚ ਧਰਾਤਨ ਤੇ ਕਿਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਲੱਗਦਾ ਹੈ ਜੇ ਨਾ ਤੁਹਾਡੀ ਸੁਣਾਈ ਇਹ ਤਾਂ ਵਾਲੀ ਚੋਣਾਂ ਦੇ ਵਿੱਚ ਸਰਕਾਰ ਨੂੰ ਖਮਿਆਜਾ ਭੁਗਤਣਾ ਪਊਗਾ ਨਹੀਂ ਖਮਿਆਜਾ ਬਿਲਕੁਲ ਪਹਿਲਾਂ ਵੀ ਭੁਗਤਣਾ ਪਿਆ ਐਮਪੀ ਇਲੈਕਸ਼ਨਾਂ ਚ ਹੀ ਪੋਸਟਰ ਮੇਮ ਚਲਾਈ ਸੀ ਜਿਹਦੇ ਤਹਿਤ 10 ਜਿਹੜੀਆਂ ਸੀਟਾਂ ਆਵਾਦਵੀ ਪਾਰਟੀ ਹਾਰੀ ਐ ਆਗਲੇ ਸਭ ਜਿਮਨੀ ਚੋਣਾਂ ਦੇ ਵਿੱਚ ਸਾਡੀ ਜਿਹੜੇ ਆ ਉਹ ਐਕਸ਼ਨ ਲੀਕੇ ਜਾਣਗੇ ਔਰ ਪੁਰਾਣੀ ਪੈਨਸ਼ਨ ਵਾਲੀ ਔਰ ਐਨਪੀਐਸ ਕਰਮਚਾਰੀਆਂ ਦਾ ਇੱਕ ਵੱਡਾ ਰੋਲ ਹੋਏਗਾ ਸਰਕਾਰ ਨੂੰ ਹੈਰਾਨ ਤੇ ਜੇ ਸਾਡਾ ਕੀਤੇ ਵਾਦੇ ਪੂਰੇ ਨਾ ਕੀ ਉਹ ਕੋਈ ਗੱਲ ਨਹੀਂ ਅੱਜ ਦੇ ਪ੍ਰੋਟੈਸਟ ਮਾਣੋ ਅੱਜ ਅਸੀਂ ਆ ਸਰਕਾਰ ਨੇ ਜਿਹੜਾ 2 ਸਾਲ ਤੋਂ ਸਾਡੇ ਨਾਲ ਇੱਕ ਵਾਅਦਾ ਕੀਤਾ ਕਿਉਂਕਿ ਬਾਦ ਆਣੀ ਝੂਠ ਹੀ ਬੋਲਿਆ ਸੀਗਾ ਕਿਉਂਕਿ ਇੱਕ ਹਿਮਾਚਲ ਦੀ ਇਹਨਾਂ ਨੇ ਵੋਟਾਂ ਦੇ ਵਿੱਚ ਆਪਣਾ ਕੈਮ ਦਾ ਮਤਲਬ ਹੈ ਕਿ ਇੱਕ ਨੁਮਾਇੰਦਾ ਛੱਡਿਆ ਸੀਗਾ ਕਿ ਬੂਟਾ ਸਾਨੂੰ ਕਹਿ ਜਾਣ ਉੱਥੇ ਇਹ ਝੂਠ ਬੋਲ ਆ ਇੱਥੇ ਵੀ ਕਹਿ ਤਾ ਕਿ ਨੋਟੀਫਿਕੇਸ਼ਨ ਕਰ ਦਤਾ ਮੈਂ ਪੁੱਛਣਾ ਚਾਹਨਾ ਜੇ ਸਰਕਾਰ ਦੀ ਨੀਤੀ ਸਾਫ਼ ਹੁੰਦੀ ਤੇ ਅੱਜ ਲਾਗੂ ਕਿਉਂ ਨਹੀਂ ਹੋਇਆ ਅਸੀਂ ਇਹਨਾਂ ਨੂੰ 2 ਸਾਲ ਤੋਂ ਆਹੀ ਪੁੱਛੀ ਜਾਂਦੇ ਕਦੀ ਮੰਗ ਪੱਤਰ ਦੇਈ ਜਾਂਦੇ ਕਦੀ ਰੋਸ ਪੱਤਰ ਨਾ ਅੱਜ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣਾ ਤੇ ਨਾ ਦੇਣਾ ਰੋਸ ਪੱਤਰ ਅੱਜ ਸਿਰ ਤਾਂ ਸਿਰਫ ਨ ਸੁਵਾਲ ਜਵਾਬ ਪੁੱਛੇ ਜਾਣਗੇ ਕਿ ਸਾਡੀ ਪੈਨਸ਼ਨ ਦਾ ਕੀ ਬਣਿਆ ਆਪਣੀ ਤਨਖਾਹ ਇਹਨਾਂ ਨੇ 3-3 ਲੱਖ ਰੁਪਏ ਕਰ ਲਈ ਇਹ ਮੁਲਾਜ਼ਮ ਦੀ ਪੈਨਸ਼ਨ ਦੀ ਗੱਲ ਕੀਤੀ ਜਾਵੇ 58 ਸਾਲ ਦੀ ਨ ਘਰ ਦੇ ਵਿੱਚ ਤਾਂ ਇੱਕ ਬੰਦਰੀ ਦਵਾਈ ਨਹੀਂ ਚੱਲਦੀ ਤੇ ਘਰ ਦਾ ਖਰਚਾ ਕਿਦਾਂ ਚੱਲੂਗਾ ਮੈਂ ਸਰਕਾਰ ਨੂੰ ਆਹੀ ਬੇਨਤੀ ਨਹੀਂ ਕਰਦਾ ਵਾਰਨਿੰਗ ਦੇਣਾ ਚਾਹੁੰਦਾ ਕਿ ਆਨਾਲ ਦਿਨਾਂ ਦੇ ਵਿੱਚ ਇਹਨਾਂ ਸਾਡੀ ਆ ਜਾਨੀ ਬੇਨਤੀ ਨਾ ਸਰਕਾਰ ਕੀਤੀ ਤੇ ਆਨਾਲ ਦਿਨਾਂ ਦੇ ਵਿੱਚ ਅਸੀਂ ਵਿਰੋਧ ਦਰਜ ਕਰਾਵਾਂਗੇ ਵੱਡੇ ਲੈਵਲ ਤੇ ਜੇ ਉਹ ਸਾਡੀ ਜੂਨੀਅਰ ਏਜੰਡਾ ਰੱਖੂਗੀ